ਅੱਜ ਅਸੀਂ ਨਵਲਾਰੇ ਦੀ ਧਰਤੀ ਤੇ ਜਿਹੜਾ ਤੁਹਾਨੂੰ ਦਿਖਾਉਣ ਆਏ ਆ, ਬਹੁਤ ਵਧੀਆ ਗੁਰੂ ਘਰ। ਕਿਹੜੇ ਸੰਨ ਦੇ ਵਿੱਚ ਗੁਰੂ ਘਰ ਤੁਸੀਂ ਸੋਚਿਆ ਕਿ ਅਸੀਂ ਗੁਰੂ ਘਰ ਸ਼ੁਰੂ ਕਰੀਏ?
ਇੱਕ ਸਾਡੀ ਭੈਣ ਸੀਗੇ, ਤਿੰਨ ਵੀਰ ਹੋਰ ਸੀ।
ਵਾਹਿਗੁਰੂ ਜੀ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਠਾਕੁਰ ਜੈਸਾ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰ ਕੇ ਗੋਲੇ।
ਰਾਖੋ ਰਾਖਨ ਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਅਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਕਿਤੇ ਘੁਮਾਉਣ ਫਿਰਾਉਣ ਵਾਲੀ ਜਗ੍ਹਾ ਨਹੀਂ ਲੈ ਕੇ ਆਏ ਅਸੀਂ। ਅੱਜ ਤੁਹਾਨੂੰ ਮੈਂ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਇਆ ਹਾਂ। ਵੀਡੀਓ ਦੇਖ ਕੇ ਤੁਹਾਡਾ ਸਾਰਿਆਂ ਦਾ ਮਨ ਬਹੁਤ ਖੁਸ਼ ਹੋਊਗਾ ਤੇ ਹੋਪ ਆ ਵੀਡੀਓ ਤੁਹਾਨੂੰ ਵਧੀਆ ਵੀ ਲੱਗੂਗੀ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਵੀਡੀਓ ਵਧੀਆ ਲੱਗੀ। ਅੱਜ ਜਿੱਥੇ ਆਪਾਂ ਤੁਹਾਨੂੰ ਲੈ ਕੇ ਆਏ ਆ, ਉਹ europe ਦਾ ਸਾਰਿਆਂ ਨਾਲੋਂ ਪੁਰਾਣਾ ਗੁਰੂ ਘਰ novellara, ਜੋ ਕਿ ਰੀਜੋ ਮੀਲੀਆ ਦੇ ਵਿੱਚ ਵਾ, ਉੱਥੇ ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਕਰਾਏ ਜਾਣਗੇ। ਤੇ ਵੀਡੀਓ ਜਿਹੜੀ ਹੈ ਮੇਰੀ ਦੋ ਪਾਰਟ ਦੇ ਵਿੱਚ ਹੋਊਗੀ। ਇੱਕ ਪਾਰਟ ਦੇ ਵਿੱਚ ਆਪਾਂ ਨਵਲਾਰੇ ਦਾ ਗੁਰੂ ਘਰ ਦੇ ਵਿੱਚ ਗੁਰੂ ਘਰ ਦੀਆਂ ਵੀਡੀਓ ਤੇ ਇਹਨਾਂ ਦੇ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤੇ ਦੂਸਰੇ ਪਾਰਟ ਦੇ ਵਿੱਚ ਮੈਂ ਨਗਰ ਕੀਰਤਨ ਦੇ ਬਾਰੇ ਆਪਾਂ ਸਾਰਾ ਦਿਖਾਵਾਂਗੇ। ਤੇ ਆਓ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਸਾਰਾ ਗੁਰੂ ਘਰ ਦਾ ਕੰਮ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਾਂਭਿਆ ਆ। ਮੇਰੇ ਹਿਸਾਬ ਨਾਲ ਇਹ ਪਹਿਲਾਂ ਕਦੀ ਵੀਡੀਓ ਬਣੀ ਨਹੀਂ ਹੋਣੀ ਤੇ ਨਾ ਹੀ ਇਹ ਕਦੀ ਗੱਲ ਹੋਈ ਹੋਣੀ ਆ ਕਿ ਕਿਹੜੀਆਂ ਕਿਹੜੀਆਂ ਉਹ ਟਾਈਮ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਇਹਨਾਂ ਦੇ ਨਾਲ ਹੋਈਆਂ ਸੀਗੀਆਂ, ਤੇ ਅੱਜ ਸਾਰਾ ਕੁਝ ਇਹਨਾਂ ਨੂੰ ਪੁੱਛਾਂਗੇ। ਤੇ ਚਲੋ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਮੈਂ ਆਪਣੇ YouTube channel ਤੇ Rmn_pb08 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪਹਿਲਾਂ ਦੱਸਿਓ ਤੁਹਾਡਾ ਨਾਮ ਸਾਡੇ ਸਰੋਤਿਆਂ ਨੂੰ ਦੱਸਿਓ ਪਲੀਜ਼।
ਜੋਗਿੰਦਰ ਸਿੰਘ ਦਾਸ, ਗੁਰਦੁਆਰਾ ਸਿੰਘ ਸਭਾ novellara ਵੱਲੋਂ ਸਾਰੇ ਚੈਨਲ ਟੀਵੀ ਦੀ ਟੀਮ ਜੋ ਆ ਉਹਦਾ ਅਤੀ ਧੰਨਵਾਦੀ ਹਾਂ। ਹੋਰ ਜਿਹੜੀਆਂ ਸੰਗਤਾਂ ਦੂਰ ਨੇੜੇ ਦੀਆਂ ਸਾਨੂੰ ਸੁਣ ਰਹੀਆਂ ਹਨ, ਉਹਨਾਂ ਦੇ ਵੀ ਅਤੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ ਅੰਕਲ ਜੀ, ਇੱਕ ਗੱਲ ਦੱਸਿਓ ਕਿ ਜਿੱਦਾਂ ਕਿਹੜੇ ਸੰਨ ਦੇ ਵਿੱਚ ਗੁਰੂ ਘਰ ਤੁਸੀਂ ਸੋਚਿਆ ਕਿ ਅਸੀਂ ਗੁਰੂ ਘਰ ਸ਼ੁਰੂ ਕਰੀਏ ਬਣਾਉਣਾ, ਤੇ ਕਿੱਦਾਂ ਇਹ ਥਾਟ ਤੁਹਾਡੇ ਮਨ ਦੇ ਵਿੱਚ ਆਇਆ, ਤੇ ਇਹ ਵੀ ਸਾਡੇ ਸੰਗਤਾਂ ਨੂੰ ਪਲੀਜ਼ ਦੱਸੋ।
ਸੰਨ 84 ਦੇ ਵਿੱਚ ਜਿਸ ਟਾਈਮ ਤੇ ਦਰਬਾਰ ਸਾਹਿਬ ਦੇ ਵਿੱਚ ਅਟੈਕ ਹੋਇਆ, ਉਸ ਟਾਈਮ ਤੇ ਦਾਸ ਇੰਡੀਆ ਗਿਆ ਹੋਇਆ ਸੀ। ਇਹ ਉਸ ਟਾਈਮ ਤੋਂ ਹੀ ਇਹ ਵਿਚਾਰ ਮਨ ਦੇ ਵਿੱਚ ਆਇਆ ਕਿ ਅਸੀਂ ਬਾਹਰ ਬੈਠੇ ਜੋ ਲੋਕ ਆ ਆਪਣੇ ਵੀਰ, ਉਹਨਾਂ ਨੂੰ ਸਾਡੇ ਕੋਲ ਕੋਈ ਗੁਰੂ ਘਰ ਹੋਵੇ ਜਿੱਥੇ ਅਸੀਂ ਬੈਠ ਕੇ, ਕਿਉਂਕਿ ਇੰਡੀਆ ਦੇ ਵਿੱਚ ਸਾਡੇ ਤੋਂ ਮੀਡੀਆ ਦੀ ਵੀ ਆਜ਼ਾਦੀ ਨਹੀਂ ਸੀ ਤੇ ਉਸ ਸਮੇਂ ਗੁਰੂ ਘਰਾਂ 'ਚ ਵੀ ਬੋਲਿਆ ਨਹੀਂ ਜਾ ਸਕਦਾ।
ਹਾਂਜੀ।
ਅਸੀਂ ਦੂਰ ਨੇੜੇ ਬੈਠੀਆਂ ਸੰਗਤਾਂ ਨੂੰ ਇਹ ਦੱਸ ਸਕੀਏ ਕਿ ਜੋ ਸਾਡੇ ਨਾਲ punjab 'ਚ ਹੋਇਆ ਉਸ ਸਮੇਂ, ਤੇ ਬਾਕੀ ਅਸੀਂ ਸਿੱਖੀ ਦਾ ਬਾਹਰ ਪ੍ਰਚਾਰ ਕਰ ਸਕੀਏ। ਇਹ ਥੋਟ ਉਸ ਟਾਈਮ ਤੋਂ ਹੀ ਚੱਲ ਪਿਆ ਸੀ। ਪਰ ਇਹ ਉਸ ਸਮੇਂ ਜਿਸ ਤਰ੍ਹਾਂ ਸਾਡੀ ਗਿਣਤੀ ਇੰਨੀ ਥੋੜ੍ਹੀ ਸੀ ਵੀ ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ। ਸੰਨ 88 ਦੇ ਵਿੱਚ ਗਿਆਨੀ ਪ੍ਰੀਤਮ ਸਿੰਘ ਜੀ ਇੰਗਲੈਂਡ ਤੋਂ ਇੱਥੇ ਆਏ ਆ, ਰੋਮ ਦੇ ਵਿੱਚ ਗੁਰੂ ਘਰ ਦੀ ਉਹਨਾਂ ਨੇ ਸਥਾਪਨਾ ਕੀਤੀ ਆ। ਤੋ ਇੱਥੇ ਨਵਲਾਰੇ ਦੇ ਜਾਂ ਰੀਓ ਸਲਸੇਤੋ ਇਹਨਾਂ ਕਸਬਿਆਂ ਦੇ ਕੁਛ ਪੁਰਾਣੀਆਂ ਨੂੰ ਉਹ ਮਿਲੇ ਆ ਉਸ ਟਾਈਮ। ਉਹਨਾਂ ਨੇ ਸੰਗਤਾਂ ਨੂੰ ਪ੍ਰੇਰਨਾ ਕੀਤੀ ਆ ਵੀ ਭਾਈ ਇੱਥੇ ਇਟਲੀ ਦੇ ਵਿੱਚ ਵੀ ਤੁਸੀਂ ਗੁਰੂ ਘਰ ਇਸ ਏਰੀਏ 'ਚ ਵੀ ਬਣਾਓ, ਤੇ ਅਸੀਂ ਇੰਗਲੈਂਡ ਤੋਂ ਤੁਹਾਡੀ ਜਿੰਨੀ ਵੀ ਹੋ ਸਕੇ ਮਦਦ ਕਰਾਂਗੇ।
ਬਣਾਓ।
ਉਸ ਟਾਈਮ ਤੇ ਕੁਝ ਸਾਡੇ ਵੀਰ ਅੱਗੇ ਹੋ ਕੇ ਤੁਰੇ ਆ ਜਿਹੜੇ ਉਸ ਸਮੇਂ ਇੱਥੇ ਸੀ। ਹਾਂਜੀ।
ਉਹ ਟਾਈਮ ਤੇ ਉਹ ਟਾਈਮ ਅੰਕਲ ਜੀ, ਇੱਕ ਤਾਂ ਆਪਣੀ ਜਿਹੜੀ ਪੰਜਾਬੀ ਕਮਿਊਨਿਟੀ ਆ ਉਹ ਘੱਟ ਹੋਣੀ ਆ ਹਨਾ ਜਿਸ ਟਾਈਮ, ਤੇ ਗਾਂਹ ਤੁਹਾਨੂੰ ਕਿਹੜੀਆਂ ਪ੍ਰੋਬਲਮਾਂ ਆਈਆਂ ਕਿ ਜਿੱਦਾਂ ਬੰਦਿਆਂ ਨਾਲ ਗੱਲਾਂ ਕਰਨੀਆਂ, ਇੱਥੇ ਦੇ ਸਿਸਟਮ ਦੇ ਨਾਲ ਗੱਲਾਂ ਕਰਨੀਆਂ, ਉਹਨਾਂ ਨੂੰ ਆਪਣਾ ਦੱਸਣਾ, ਆਪਣੇ ਸਿੱਖ ਦੇ ਬਾਰੇ ਦੱਸਣਾ, ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਮੈਨੂੰ ਉਹ ਵੀ ਸਾਨੂੰ ਪਲੀਜ਼ ਸੰਗਤਾਂ ਨੂੰ ਦੱਸਿਓ ਕਿ ਜਦੋਂ ਤੁਸੀਂ ਪਹਿਲੀ ਵਾਰ ਸੋਚਿਆ ਕਿ ਯਾਰ ਅਸੀਂ ਗੁਰੂ ਘਰ ਖੋਲ੍ਹਣਾ ਆ, ਤੇ ਉਹ ਸਟੈਪ ਤੋਂ ਬਾਅਦ ਜਦੋਂ ਤੁਸੀਂ ਵੀ ਕਿਤੇ ਜਾਂਦੇ ਸੀਗੇ ਕਿਸੇ ਨਾਲ ਗੱਲ ਕਰਨ, ਕਿਹੜੀਆਂ ਜਿਹੜੀਆਂ ਆਪਾਂ ਨੂੰ ਸਾਹਮਣਾ ਕਰਨਾ ਪਿਆ ਪ੍ਰੋਬਲਮਾਂ ਦਾ?
ਹਾਂਜੀ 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 ਹਾਂਜੀ। ਦੇਖੋ, ਕੁਛ ਤਾਂ ਗੱਲਾਂ ਜਿਸ ਤਰ੍ਹਾਂ ਜਿਸ ਟਾਈਮ ਤੇ ਰੋਮ ਦੇ ਵਿੱਚ ਗੁਰੂ ਘਰ ਬਣਿਆ, ਭਾਵੇਂ ਉਹ ਬਾਅਦ ਵਿੱਚ ਬੰਦ ਹੋ ਗਿਆ ਸੀਗਾ, ਉਹਦੇ ਵਿੱਚ ਕੁਝ ਸਿੰਘ ਐਸੇ ਸੀਗੇ ਜਿਹੜੇ ਕਿ ਅਮਰੀਕਾ ਦੇ ਵਿੱਚ ਗਿਆਨੀ ਆਪਣੇ ਹਰਭਜਨ ਸਿੰਘ ਜੋਗੀ ਜੀ ਦੇ ਤੋਂ ਉਹਨਾਂ ਨੇ ਸਿੱਖਿਆ ਲਈ ਸੀ।
ਅੱਛਾ ਜੀ।
ਇਸ ਕਰਕੇ ਕਾਫੀ ਗੱਲਾਂ ਤੋਂ ਇੱਥੇ ਦੀ ਸਰਕਾਰ ਨੂੰ ਉਹ ਹੀ ਐਕਸਪਲੇਨ ਕਰ ਚੁੱਕੇ ਸੀ।
ਠੀਕ ਹੈ।
ਚਲੋ ਸਾਨੂੰ ਜਿਸ ਟਾਈਮ ਤੇ 90 ਦੇ ਵਿੱਚ ਇੱਥੇ ਮੌਕਾ ਮਿਲਿਆ, ਸੰਗਤਾਂ ਇਕੱਠੀਆਂ ਹੋਣ ਲੱਗੀਆਂ ਵੀ ਅਸੀਂ ਭਾਈ ਗੁਰੂ ਘਰ ਬਣਾਈਏ, ਸਾਡੇ ਇੱਕ ਵੀਰ ਆ, ਉਹਨਾਂ ਦੇ ਘਰ ਅਸੀਂ ਮਹਾਰਾਜ ਦਾ ਸਰੂਪ ਉਸ ਟਾਈਮ ਤੇ ਸੈਂਚੀ ਸਰੂਪ ਉਹਨਾਂ ਦੇ ਘਰ ਪ੍ਰਕਾਸ਼ ਕਰਿਆ ਕਰਦੇ ਸੀ। ਭਾਈ ਸਵਰਨ ਸਿੰਘ ਅੱਜ ਦੁਨੀਆ 'ਚ ਨਹੀਂ, ਪਰ ਉਹਨਾਂ ਨੇ ਉਹਨਾਂ ਦੇ ਘਰ ਤੋਂ ਇਹ ਸ਼ੁਰੂਆਤ ਕੀਤੀ। ਚਲੋ ਮਹਾਰਾਜ ਦਾ ਜਿਹੜਾ ਸਰੂਪ ਸੀ, ਸੈਂਚੀ ਸਰੂਪ, ਉਹ ਪਹਿਲੇ ਮੇਰੇ ਪਾਸ ਆਇਆ ਸੀ, ਪਰ ਅਸੀਂ ਘਰ ਉਹਨਾਂ ਦੇ ਤੋਂ ਸ਼ੁਰੂ ਕੀਤੀ ਇਹ।
ਓਕੇ।
ਤੇ ਇਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਆਪ ਹੀ ਜਿਸ ਤਰ੍ਹਾਂ ਜਿਹੜੀ ਵੀ ਮੁਸ਼ਕਲ ਆਈ, ਆਪ ਹੀ ਇਉਂ ਕਹਿ ਲਈਏ ਵੀ ਹੱਲ ਕਰਾ ਦੇ ਗਏ, ਹੈ ਨਾ। ਇਹ 90 ਦੇ ਵਿੱਚ ਅਸੀਂ ਰੀਓ ਸਲਸੇਤੋ ਕਸਬੇ ਦੇ ਵਿੱਚ ਕੁਛ ਜਗ੍ਹਾ ਕਿਰਾਏ ਤੇ ਲਈ ਸੀ।
ਓਕੇ ਜੀ।
ਉੱਥੇ ਸ਼ੁਰੂ ਹੋਇਆ। 96 ਦੇ ਵਿੱਚ, 96 ਦੇ ਵਿੱਚ ਇਸ ਤਰ੍ਹਾਂ ਕਹਿ ਲਈਏ ਵੀ ਭੁਚਾਲ ਇੱਕ ਬਹੁਤ ਜ਼ਬਰਦਸਤ ਆਇਆ, ਉਹਦੇ ਨਾਲ ਉਹ ਜਗ੍ਹਾ ਮਸਤਾਨੀ ਹੋ ਗਈ। ਉਸ ਤੋਂ ਬਾਅਦ 8-9 ਕੁ ਮਹੀਨੇ ਦਾ ਸਮਾਂ ਜਿਹੜਾ ਆ, ਉਹ ਕਾਫੀ ਸਾਡੇ ਤੇ ਭਾਰੀ ਗੁਜ਼ਰਿਆ। ਉਸ ਤੋਂ ਬਾਅਦ ਸਿੱਖ ਸੰਗਤਾਂ ਨੇ ਫੈਸਲਾ ਕੀਤਾ ਕਿ ਅਸੀਂ ਨਵਲਾਰੇ ਦੇ ਵਿੱਚ, ਸਾਨੂੰ ਇੱਥੇ ਲਾਗੇ ਹੀ 300 ਮੀਟਰ ਤੇ ਇੱਥੇ ਇੱਕ ਜਗ੍ਹਾ ਆ ਜਿੱਥੇ ਓਪਲ ਵਾਲਿਆਂ ਦਾ ਅੱਜ ਕੱਲ੍ਹ ਮੈਗਜ਼ੀਨ।
ਹਾਂਜੀ, ਹਾਂਜੀ।
ਉਹ ਜਗ੍ਹਾ, ਉਹ ਮਾਲਕ ਸਾਨੂੰ ਜਾਣ ਪਛਾਣ ਉਹਨਾਂ ਨਾਲ ਸੀਗੀ, ਤਾਂ ਉਹਨਾਂ ਦਾ ਅਸੀਂ ਉਹ ਮੈਗਜ਼ੀਨ ਜਿਹੜਾ ਸੀ ਉਹ ਕਿਰਾਏ ਤੇ ਲਿਆ। ਪਰ ਉਹਦੇ ਵਿੱਚ ਕੁਝ ਸਮਾਂ ਰਹੇ ਜ਼ਰੂਰ ਹਾਂ ਅਸੀਂ, ਪਰ ਸਿੱਖ ਸੰਗਤਾਂ ਨੇ ਉਸ ਲਈ ਸੋਚ ਲਿਆ ਸੀ ਵੀ ਉਹ ਜਗ੍ਹਾ ਸਾਡੇ ਲਈ ਛੋਟੀ ਆ ਤੇ ਨਾਲੇ ਕਿਸੇ ਦੀ ਆ, ਉੱਥੇ ਅਸੀਂ ਕਾਫੀ ਸਾਰੇ ਕੰਮ ਨਹੀਂ ਕਰ ਸਕਦੇ, ਜਿੱਦਾਂ ਰਸੋਈ ਵੱਲੋਂ ਆਉਣ ਵਾਲੀਆਂ ਪ੍ਰੋਬਲਮਾਂ ਜਾਂ ਹੋਰ ਵੀ, ਵੀ ਅਸੀਂ ਸਾਰਾ ਰੈਗੂਲਰ ਰਹਿ ਕੇ ਜਿਸ ਤਰ੍ਹਾਂ ਕੰਮ ਕਰ ਸਕੀਏ, ਭਾਵੇਂ ਛੋਟੇ ਲੈਵਲ ਤੇ ਵੀ ਜਗ੍ਹਾ ਸਾਡੀ ਕੋਈ ਆਪਣੀ ਹੋਵੇ। ਉਸ ਟਾਈਮ ਤੇ ਗੁਰੂ ਦੀਆਂ ਸੰਗਤਾਂ ਨੇ ਫਿਰ ਹੰਭਲਾ ਮਾਰਿਆ, ਇਹ ਜਗ੍ਹਾ ਆਪ ਮੁੱਲ ਲਈ ਆ ਤੇ ਫਿਰ ਹੌਲੀ ਹੌਲੀ ਇੱਥੇ ਜਿਸ ਤਰ੍ਹਾਂ ਕੰਮ ਚੱਲਦੇ ਰਹੇ ਆ।
ਕਾਫੀ ਪੁਰਾਣਾ ਆਪਣਾ ਗੁਰੂ ਘਰ ਵਾ ਤੇ ਇਸ ਗੁਰੂ ਘਰ ਦੇ ਵਿੱਚੋਂ ਤਿੰਨ ਗੁਰੂ ਘਰ ਹੋਰ ਵੀ ਨਿਕਲੇ ਆ।
ਹਾਂਜੀ, ਹਾਂਜੀ।
ਤੇ ਇੱਥੇ ਗੁਰੂ ਘਰ ਦੀ ਸੰਗਤ ਫਿਰ ਵੀ ਓਨੀ ਦੀ ਓਨੀ ਆ, ਤੇ ਕੀ ਇਹ ਸੱਚ ਵਾ ਕਿੱਦਾਂ?
ਬਿਲਕੁਲ ਸੱਚ ਆ, ਕਿਉਂਕਿ ਗੁਰੂ ਘਰ ਜਿਸ ਸਮੇਂ ਤੋਂ ਅਸੀਂ ਇਸ ਜਗ੍ਹਾ ਤੇ ਆ ਗਏ ਨਵਲਾਰੇ ਦੇ ਵਿੱਚ, ਸਤਿਗੁਰ ਦੀ ਕਿਰਪਾ ਨਾਲ ਸੰਗਤ ਬਹੁਤ ਆਉਂਦੀ ਰਹੀ ਹੈ ਪਹਿਲੇ ਤੋਂ ਹੀ। ਠੀਕ ਹੈ, 2007-8 ਦੇ ਵਿੱਚ ਜਿਹੜਾ europe ਦੇ ਵਿੱਚ ਮੰਦਾ ਸ਼ੁਰੂ ਹੋਇਆ, ਉਹਦੇ ਕਾਰਨ ਕੁਝ ਸੰਗਤਾਂ ਬਾਹਰਲੇ ਹੋਰ ਮੁਲਕਾਂ ਨੂੰ ਨਿਕਲ ਗਈਆਂ ਸੀਗੀਆਂ, ਜਿਸ ਕਰਕੇ ਥੋੜ੍ਹੇ ਕੁ ਚਿਰ ਲਈ, ਬਿਲਕੁਲ ਥੋੜ੍ਹੇ ਕੁ ਚਿਰ ਲਈ ਕੁਝ ਸੰਗਤ ਦੀ ਘਾਟ ਮਹਿਸੂਸ ਹੋਈ। ਪਰ ਅੱਜ ਦੇਖਦੇ ਹਾਂ ਉਸੇ ਤਰ੍ਹਾਂ ਆਸੇ-ਪਾਸੇ ਤੋਂ, ਰੋਮ ਤੋਂ, ਰੇਜੋ ਕਲਾਬਰੀਆ ਤੋਂ, ਹੋਰ ਏਰੀਆ ਤੋਂ ਸੰਗਤਾਂ ਆ ਕੇ ਕਾਫੀ ਇਸ ਏਰੀਏ 'ਚ ਮੁੜ ਕੇ ਬਸੀਆਂ ਤੇ ਅੱਜ ਗਿਣਤੀ ਸੰਗਤਾਂ ਦੀ ਉਸੇ ਤਰ੍ਹਾਂ ਹੈ, ਕੋਈ ਘਾਟ ਵਾਧ ਨਹੀਂ ਹੋਈ। ਇੱਕ ਗੱਲ ਮੈਂ ਹੋਰ ਦੱਸ ਦੇਣੀ ਚਾਹੁੰਦਾ ਵੀ ਜਿੱਥੇ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਅਸੀਂ ਇਸ ਜਗ੍ਹਾ ਨੂੰ ਜਾਂ ਕੀਤਾ ਕੁਛ ਜਾਂ ਸਤਿਗੁਰ ਨੇ ਆਪ ਕਰਾਇਆ, ਪਰ ਸਾਡੇ ਤੋਂ ਪਹਿਲੇ ਜਿਹੜੇ ਸਾਡੇ ਆਜ਼ਾਦੀ ਦੇ ਘੁਲਾਟੀਏ ਸਿੰਘ ਜਿਹੜੇ ਇਹਨਾਂ ਮੁਲਕਾਂ 'ਚ ਆਏ ਸੀ ਨਾ, ਜਿਸ ਤਰ੍ਹਾਂ 1945 ਦੇ ਕਰੀਬ, 1900 ਜਿਹੜੀਆਂ ਵਰਲਡ ਵਾਰਾਂ ਚੱਲੀਆਂ, ਉਹਨਾਂ ਦੇ ਵਿੱਚ ਜਿਹੜੇ ਸਿੰਘ ਆਏ ਸੀ ਨਾ, ਉਹ ਇਉਂ ਕਹਿ ਲਈਏ ਵੀ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਉਹ ਹੀ ਕਰ ਗਏ ਸੀ ਕਿ ਉਹਨਾਂ ਲੋਕਾਂ ਨੂੰ ਉਹਨਾਂ ਦੇ ਨਾਂ ਤੇ ਜਾਣ ਪਛਾਣ ਸੀ ਕਿ ਉਹਨਾਂ ਲੋਕਾਂ ਨੇ ਇਹਨਾਂ ਦੀ ਖਾਤਰ ਲੜੇ।
ਹੋ ਸਕਦਾ ਉਹ ਇਸ ਜਗ੍ਹਾ ਤੇ ਠਹਿਰੇ ਵੀ ਹੋਣ ਜਿਨ੍ਹਾਂ ਦਿਨਾਂ ਦੇ ਵਿੱਚ ਉਹ ਵਰਲਡ ਵਾਰਾਂ ਦੇ ਵਿੱਚ ਆਏ, ਕਿਉਂਕਿ ਮਿਸਟਰ ਪ੍ਰੋਦੀ ਜਿਹੜਾ ਕਿ ਯੂਰਪੀਅਨ ਯੂਨੀਅਨ ਦਾ ਉਸ ਟਾਈਮ ਤੇ ਪ੍ਰੈਜ਼ੀਡੈਂਟ ਸੀ, ਤਾਂ ਉਹ ਗੁਰੂ ਘਰ ਦੇ ਉਦਘਾਟਨ ਤੇ ਆਇਆ ਸੀ। ਉਹਨੇ ਇੱਥੇ ਦੱਸਿਆ ਵੀ ਸੀ ਕਿ ਮੈਂ 1945 ਦੇ ਵਿੱਚ ਪਹਿਲਾ ਸਿੱਖ ਦੇਖਿਆ ਸੀ ਇੱਥੇ, novellara ਸੀ ਉਹ ਵੀ।
ਦੇਖ, ਅੱਛਾ ਜੀ, ਬੜੀ ਵਧੀਆ ਗੱਲ ਆ, ਬਹੁਤ ਵਧੀਆ ਗੱਲ ਵਾ।
ਹਾਂ, ਹਾਂਜੀ। ਹਾਂਜੀ, ਹਾਂ, ਹਾਂਜੀ,
ਤੇ ਹੁਣ ਬਾਬਾ ਜੀ ਇੱਕ ਮੈਨੂੰ ਲਾਸਟ ਗੱਲ ਦੱਸਿਓ ਤੇ ਉਸ ਤੋਂ ਬਾਅਦ ਅਸੀਂ ਫਤਿਹ ਪ੍ਰਵਾਨ ਕਰਾਂਗੇ ਕਿ ਜਿੱਦਾਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਸੇਵਾ ਕਰਦੇ ਨੂੰ ਤੇ ਤੁਸੀਂ ਦੌਰ ਬਦਲਦੇ ਦੇਖੇ ਆ ਨਾ, ਪਹਿਲਾਂ ਦਾ ਵੀ ਦੌਰ ਵੀ, ਹੁਣ ਵੀ, ਨਵੇਂ ਵੀ ਜਿੰਨੇ ਦੇਖਿਆ, ਤੇ ਸੇਵਾਦਾਰ ਜਿਹੜੇ ਨਵੇਂ ਆ ਜਾਂ ਜਿਹੜੇ ਵਧੀਆ ਕੰਮ ਕਰਦੇ ਆ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੁਛ, ਜਿੱਦਾਂ ਉਹ ਵੀ ਸਾਡੀ ਸੰਗਤ ਨੂੰ ਦੱਸੋ।
ਹਾਂਜੀ, ਹਾਂਜੀ, ਹਾਂਜੀ। ਸਾਰੇ ਜਿੱਦਾਂ ਕਹਿ ਲਓ ਸੇਵਾਦਾਰ ਸਤਿਕਾਰਯੋਗ ਆ, ਨਵੇਂ ਵੀ ਆ ਰਹੇ ਆ, ਕੁਛ ਪੁਰਾਣੇ ਵੀ ਚੱਲ ਰਹੇ ਆ। ਲੋੜ ਹੈਗੀ ਆ ਤੇ ਅਸੀਂ ਗੁਰੂ ਦੀ ਬਾਣੀ ਪੜ੍ਹੀਏ, ਗੁਰੂ ਦੀ ਬਾਣੀ ਮੁਤਾਬਕ ਚੱਲੀਏ। ਸਾਰੇ ਸਤਿਕਾਰਯੋਗ ਆ, ਪ੍ਰਚਾਰਕ ਸੰਸਥਾਵਾਂ ਉਹ ਵੀ ਆਪਣਾ ਯੋਗਦਾਨ ਨਿਭਾ ਰਹੀਆਂ, ਸਾਰੇ ਸਤਿਕਾਰਯੋਗ ਆ। ਆਪਣੇ ਪ੍ਰਬੰਧਕ ਵੀਰ ਜਿਹੜੇ ਵੀ ਕਿਤੇ ਵੀ ਜਿਹੜੇ ਸੇਵਾ ਕਰ ਰਹੇ ਦੁਨੀਆ ਦੇ ਵਿੱਚ, ਗੁਰੂ ਗ੍ਰੰਥ ਗੁਰੂ ਪੰਥ ਦੀ ਸੇਵਾ ਕਰ ਰਹੇ, ਸਾਰੇ ਦੇ ਸਾਰੇ ਸਤਿਕਾਰਯੋਗ ਆ ਕਿਸੇ ਤਰ੍ਹਾਂ।
ਸਾਡੇ ਵਿੱਚ ਹੋਰ ਹਾਜ਼ਰ ਨੇ ਤੇ ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਇਹ ਵੀ ਕਾਫੀ ਟਾਈਮ ਤੋਂ ਗੁਰੂ ਘਰ ਦੀ ਸੇਵਾ ਕਰਦੇ ਆ ਤੇ ਅਸੀਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਨਾਮ ਪਹਿਲਾਂ ਤੁਸੀਂ ਦੱਸਿਓ ਪਲੀਜ਼ ਆਪਣਾ।
ਇਕਬਾਲ ਸਿੰਘ ਜੀ ਸੋਢੀ।
ਅੱਛਾ ਜੀ, ਤੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਗੁਰਦੁਆਰੇ 'ਚ ਸੇਵਾ ਕਰਦੇ ਨੂੰ?
ਸਾਡੇ ਤੋਂ ਵੱਡੇ ਸਤਿਕਾਰਯੋਗ ਭਾਈ ਜੋਗਿੰਦਰ ਸਿੰਘ ਜੀ ਇਹ ਦੱਸ ਚੁੱਕੇ ਆ, ਜੋ ਵੀ ਨਹੀਂ ਦੱਸਿਆ ਸਭ ਕੁਝ ਰਿਐਲਿਟੀ ਦੱਸੀ ਆ।
ਹਾਂਜੀ,
ਪਰ ਅਸੀਂ ਸਾਡੇ ਤੋਂ ਪਹਿਲਾਂ ਜੇ ਦੇਖਿਆ ਜਾਵੇ ਤੇ ਸਤਿਕਾਰਯੋਗ ਆ, ਇਹਨੇ ਸਾਨੂੰ ਪ੍ਰੇਰਨਾ ਕੀਤੀ, ਇਹਨਾਂ ਦੀ ਬਦੌਲਤ ਅਸੀਂ ਤੁਰੇ ਆ। ਪਰ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਜਿਹੜਾ ਬਹੁਤ ਕੀਤਾ, ਸੰਗਤ ਨੂੰ ਜੋੜਿਆ। ਜਿਹੜੇ ਸਾਡੇ ਵਰਗੇ ਭਟਕੇ ਵੀ ਸੀਗੇ ਉਹਨਾਂ ਨੂੰ ਵੀ ਗਲ ਬੱਕੜੀ ਬਾਈ ਤੇ ਨਾਲ ਤੋਰਿਆ ਤੇ ਇਹਨਾਂ ਦੀ ਬੜੀ ਕੁਰਬਾਨੀ ਆ। ਪਰ ਸਭ ਤੋਂ ਪਹਿਲਾਂ ਮੈਂ ਗੱਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਜਿਸ ਤਰ੍ਹਾਂ ਇਹ ਜੋ ਮੈਨੂੰ ਨਹੀਂ ਪਤਾ ਵੀ ਦੱਸ ਚੁੱਕੇ ਆ, ਸਾਡੇ ਚਾਰ ਵੀਰ ਸੀ, ਪਰ ਉਹਨਾਂ ਦੀ ਇਹ ਦੇਣ ਆ, ਕੁਰਬਾਨੀ ਆ ਉਹਨਾਂ ਦੀ, ਕੋਈ ਵੱਡੀ ਗੱਲ ਨਹੀਂ।
ਓਕੇ,
ਇੱਕ ਸਾਡੀ ਭੈਣ ਸੀਗੇ, ਤਿੰਨ ਵੀਰ ਹੋਰ ਸੀ। ਉਹਨਾਂ ਉਸ ਟਾਈਮ ਤੇ ਬੜੀਆਂ ਪ੍ਰੋਬਲਮਾਂ ਸੀਗੀਆਂ ਕਿ ਉਹ ਨਾਨ ਨੈਸ਼ਨੈਲਿਟੀਆਂ ਸੀ ਸਾਡੇ ਕੋਲ ਤੇ ਸਰਕਾਰ ਜਿਹੜੀ ਸੀ ਉਹ ਬਹੁਤ ਕੁਛ ਮੰਗਦੀ ਸੀ, ਪਰ ਸੰਗਤ ਨੇ ਜਿਹੜਾ ਪਿਆਰ ਦਿੱਤਾ ਉਹ ਕਲਾਬਰੀਆ ਤੋੜੀ।
ਠੀਕ ਹੈ।
ਜਿਹੜੇ ਵੀਰ ਅਸੀਂ ਉਹ ਬਿਆਨ ਨਹੀਂ ਕਰ ਸਕਦੇ, ਪਰ ਜਿਹੜੇ ਵਿਚਾਰੇ 2-2 ਰੁਪਏ ਤੇ ਦਿਹਾੜੀ ਕਰਦੇ ਸੀਗੇ ਉਸ ਟਾਈਮ ਦੇ ਉੱਤੇ, ਉਹਨਾਂ ਨੇ ਵੀ ਖੁੱਲ੍ਹੇ ਦਿਲ ਨਾਲ ਸੇਵਾ ਕੀਤੀ ਸੀ। ਪਰ ਇਸ ਸਥਾਨ ਦੀ ਸਥਾਨ ਸਾਰੇ ਸਤਿਕਾਰਯੋਗ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਸਾਰੇ ਸਥਾਨ ਬਰਾਬਰ ਆ। ਨਾ ਬਿਲਡਿੰਗ ਦੇਖਣੀ, ਮਹਾਰਾਜ ਕਹਿੰਦੇ ਇੱਕੋ ਚੀਜ਼ ਆ। ਪਰ ਇਸ ਸਥਾਨ ਦੀ ਕੋਈ ਜਿਹੜੀ ਇੱਕ ਵੱਖਰੀ ਹੋਂਦ ਆ।
ਕਿਉਂ ਇਹ ਸਥਾਨ ਇਹਨਾਂ ਨੇ ਜਗ੍ਹਾ ਮੁੱਲ ਲੈ ਕੇ ਇਹਦੀ ਉਸਾਰੀ ਕੀਤੀ ਸੀ। ਹੁਣ ਕਈ ਸਥਾਨ ਆ, ਉਹ ਆਪਾਂ ਬਿਲਡਿੰਗਾਂ ਲੈ ਲਈ ਦੀਆਂ ਆ ਤੇ ਫਰਕ ਹੁੰਦਾ ਥੋੜ੍ਹਾ ਬਹੁਤਾ, ਪਰ ਇਸ ਸਥਾਨ ਦੇ ਉੱਤੇ ਬੜੀਆਂ ਸ਼ਰਧਾਵਾਨ ਜਿਹੜੇ ਵੀਰ ਆ, ਉਹਨਾਂ ਦੀਆਂ ਮੁਰਾਦਾਂ ਹੀ ਪੂਰੀਆਂ ਹੋਈਆਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਜਿੱਦਾਂ ਭਾਈ ਸਾਹਿਬ ਹੁਣੀ ਦੱਸ ਕੇ ਗਏ ਆ, ਉਹਦੇ ਵਿੱਚ ਵੀ ਉਹ ਸੇਵਾ ਜਿਹੜੀ ਆ ਜ਼ਿਆਦੀ ਇਸ ਸਥਾਨ ਦੇ ਝੋਲੀ 'ਚ ਇਹਨਾਂ ਦੇ ਪਈ ਆ। ਪਰ ਜਿੱਦਾਂ ਅਸੀਂ ਪੂਰੇ europe ਦੇ ਵਿੱਚ ਜਿਹੜੇ ਮਹਾਰਾਜ ਸਰੂਪ ਆ, ਜਿੱਦਾਂ ਭਾਈ ਸਾਹਿਬ ਨੇ ਦੱਸਿਆ, ਅਸੀਂ ਮਹਾਰਾਜ ਸਰੂਪ ਜਿੱਥੇ ਵੀ ਜਾਂਦੇ ਆ ਇੱਥੋਂ ਛੱਡ ਕੇ ਆਈਦੇ ਆ। ਤੇ ਨਾਲ ਇਹ ਨਹੀਂ ਵੀ ਇਕੱਲੇ ਮਹਾਰਾਜ ਸਰੂਪ ਹੀ, ਬਰਤਨ ਵਗੈਰਾ ਵੀ ਜਿੰਨੀ ਕੁ ਵੀ ਹੋ ਸਕੇ ਉਸ ਸਥਾਨ ਤੇ ਨਵਾਂ ਜਿੱਥੇ ਸਥਾਨ ਹੁਣ ਬਣਿਆ ਉਹ ਬਣਾਉਂਦੇ ਆ, ਜਿੰਨੀ ਵੀ ਹੈਲਪ ਹੋਵੇ ਉਹ ਇੱਥੇ ਦੀ ਸੰਗਤ ਜਿਹੜੀ ਆ, ਕਿਉਂ ਸੰਗਤ ਜਿਹੜੀ ਆ ਇਹ ਕਮੇਟੀ ਨਹੀਂ ਕੁਛ ਵੀ ਇਕੱਲਾ ਕਰ ਸਕਦੀ, ਸੰਗਤ ਦੇ ਸਹਿਯੋਗ ਦੇ ਨਾਲ ਹੀ ਹੁੰਦਾ, ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਆ। ਅੱਜ ਵੀ ਭਾਈ ਸਾਹਿਬ ਹੁਣੀ ਕਿਤੇ ਅਪੀਲ ਕਰਨ ਤੇ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਸੰਗਤ ਜਿਹੜੀ ਆ ਪਿੱਛੇ ਨਹੀਂ ਹਟਦੀ। ਇਹ ਸਾਨੂੰ ਬੜੀ ਸੰਗਤ ਦੀ ਇੱਕ ਇੱਥੇ ਦੀ ਦੇਣ ਆ। ਤੇ ਅੱਜ ਉਹ ਸਾਡੇ ਵਿੱਚ ਮਹਾਂਪੁਰਸ਼ ਨਹੀਂ ਰਹੇ ਜਿਨ੍ਹਾਂ ਨੇ ਇਸ ਚੀਜ਼ ਨੂੰ ਇੱਥੇ ਲਿਆਣ ਕੇ ਸਾਨੂੰ ਤੋਰਿਆ ਮੂਹਰੇ। ਗਿਆਨੀ ਪ੍ਰੀਤਮ ਸਿੰਘ ਸੀ, ਵਿਦਿਆਰਥੀ ਦਮਦਮੀ ਟਕਸਾਲ ਦੇ, ਉਹ ਚੜ੍ਹਾਈ ਕਰ ਗਏ।
ਬਾਬਾ ਜੀ ਹੁਣਾਂ ਨੇ ਵੀ ਤੇ ਦੂਜੇ ਬਾਬਾ ਜੀ ਹੁਣਾਂ ਨੇ ਵੀ ਬਹੁਤ ਵਧੀਆ ਗੱਲਾਂ ਦੱਸੀਆਂ। ਸਾਨੂੰ ਆਪ ਨੂੰ ਬਹੁਤ ਵਧੀਆ ਲੱਗਾ ਇਹਨਾਂ ਦੇ ਨਾਲ ਗੱਲ ਕਰਕੇ। ਤੇ ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਅਸੀਂ ਕੋਸ਼ਿਸ਼ ਕਰਿਆ ਕਰੋ ਇਹਨਾਂ ਤੋਂ ਕੁਛ ਨਾ ਕੁਛ ਗੱਲਾਂ ਸਿੱਖਣ ਦੀਆਂ ਕਿ ਸਾਡੇ ਗਾਂਹ ਜਾ ਕੇ ਕੰਮ ਆ ਸਕਣ। ਤੇ ਜ਼ਿਆਦੀਆਂ ਗੱਲਾਂ ਹੁਣ ਮੈਂ ਨਾ ਕਰਦੇ ਹੋਏ ਤੇ ਇਹਨਾਂ ਤੋਂ ਆਗਿਆ ਲੈਂਦਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।